ਤੁਸੀਂ Amrinder Gill ਭਾਜੀ ਦੇ ਗਾਣੇ ਬਹੁਤ ਸਾਰੇ ਅ, ਗਾਉਂਦੇ ਵੀ ਹੋ, ਹਨਾ?
ਹਾਂ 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 ਨਹੀਂ ਨਹੀਂ, ਬਿਲਕੁਲ ਬਿਲਕੁਲ, ਉਹ ਤਾਂ ਖੁਸ਼ ਹੁੰਦੇ।
ਸੋ ਇਹ ਇੱਕ ਮੁਹੱਬਤ ਵਾਲੀ ਗੱਲ ਆ, ਹਨਾ, ਕਿ ਕਿਉਂਕਿ ਜ਼ਾਹਿਰ ਜੀ ਗੱਲ ਹੈ, Amrinder Gill ਭਾਜੀ ਨੇ ਕਦੇ ਨਹੀਂ ਕਿਹਾ ਹੋਣਾ ਕਿ ਤੂੰ ਮੇਰਾ ਗਾਣਾ ਕਿਉਂ ਗਾਇਆ। ਉਹ ਤੁਸੀਂ ਆਪਣੇ ਸਟਾਈਲ ਦੇ ਵਿੱਚ ਗਾਉਂਦੇ ਹੋ।
ਉਹਨਾਂ ਦਾ ਸਗੋਂ ਮੈਨੂੰ ਮੈਸੇਜ ਆਉਂਦਾ ਹੁੰਦਾ ਕਿ ਯਾਰ ਬੜੇ ਵਧੀਆ ਕਰਦਾ ਤੂੰ ਤਾਂ।
ਹਾਂ ਹਾਂ
ਮੈਂ ਕਿਹਾ ਤੁਹਾਨੂੰ, ਕਿਉਂਕਿ ਮੈਂ ਮੈਂ ਵੀਰੇ ਦਾ ਬਹੁਤ ਕੱਟੜ ਫੈਨ ਟਾਈਪ ਫੀਲਿੰਗ ਆ ਮੈਂ ਸ਼ੁਰੂ ਤੋਂ ਹੀ ਅਮਰਿੰਦਰ ਵੀਰੇ ਨੂੰ ਹੀ।
ਜੀ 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 ਹਾਂ
ਮੈਨੂੰ ਮੈਨੂੰ ਉਹਨਾਂ ਦਾ ਗਾਣਾ, ਉਹਨਾਂ ਦਾ ਲਾਈਫ ਸਟਾਈਲ ਜਿੰਨੇ ਸਿੰਪਲ ਆ, ਉਹ ਬਹੁਤ ਬੈਸਟ ਚੀਜ਼ ਲੱਗਦੀ ਆ।
ਹਾਂ ਜੀ।
ਤੇ ਮੈਂ ਮੈਨੂੰ ਬੜੀ ਖੁਸ਼ੀ ਹੋਈ ਸੀ ਜਦ ਉਹਨਾਂ ਨੇ ਮੈਨੂੰ, ਹਾਲਾਂਕਿ ਅਸੀਂ ਇਨ ਟੱਚ ਹੀ ਰਹਿੰਦੇ ਆ, ਬਟ ਸਟਿਲ ਜਦੋਂ ਮੈਸੇਜ ਕਰ ਦਿੰਦੇ ਕਿ ਯਾਰ ਵਧੀਆ ਕਰ ਰਿਹਾ, ਗੁੱਡ, ਖੁਸ਼ੀ ਹੁੰਦੀ ਆ।
ਹਾਂ।
ਹਾਂ
ਜਿਵੇਂ ਤੁਸੀਂ Amrinder Gill ਭਾਜੀ ਦੀ ਗੱਲ ਕਹੀ ਹੈ ਨਾ ਕਿ ਉਹ ਮਤਲਬ ਤੁਸੀਂ ਉਹਨਾਂ ਨੂੰ ਕੱਟੜ ਫੈਨ ਹੋ, ਮੈਨੂੰ ਲੱਗਦਾ ਕਿ ਸਾਰਾ ਪੰਜਾਬ ਹੀ ਉਹਨਾਂ ਦਾ ਕੱਟੜ ਫੈਨ ਆ, ਹਨਾ?
ਜੀ। ਹੂੰ ਬਿਲਕੁਲ ਬਿਲਕੁਲ, ਦੇਖ ਲਓ, ਇੱਕ ਵਾਹਿਦ ਆਰਟਿਸਟ ਆ ਉਹ ਭਾਜੀ, ਆਪਣੇ ਮਤ- ਆਪਣੇ ਮਤਲਬ ਦਾ ਕੰਮ ਕੀਤਾ ਜੋ ਉਹਨਾਂ ਨੂੰ ਪਸੰਦ ਆ ਔਰ ਲੋਕਾਂ ਨੂੰ ਸੁਣਾਇਆ ਔਰ ਲੋਕਾਂ ਨੇ ਸੁਣਿਆ ਵੀ।
ਹਾਂ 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 ਜੀ।
ਸਾਫ ਸੁਥਰਾ ਕਲੀਨ ਗਾਣਾ, ਅੱਜ ਤੱਕ ਕੋਈ ਮੈਂ ਨਹੀਂ ਦੇਖਿਆ ਉਹਨਾਂ ਦਾ ਕੋਈ ਵਲਗੈਰਿਟੀ ਗਾਣੇ 'ਚ ਜਾਂ ਕੁਝ ਵੀ।
ਹਾਂ ਜੀ
ਮਾਂ ਬੋਲੀ ਵਾਲੇ ਇੰਨੇ ਸੋਹਣੇ ਸੋਹਣੇ। ਮੈਂ ਵੀਰੇ ਨੂੰ ਪੁੱਛਦਾ, ਮੈਂ ਕਿੰਨਾ ਉਹਨਾਂ ਕਿੱਥੋਂ ਲੈ ਕੇ ਆਉਂਦੇ ਯਾਰ, ਸਾਡੀ ਵਾਰੀ ਰਾਈਟਰਾਂ ਨੂੰ ਕੀ ਹੋ ਜਾਂਦਾ, ਤੁਹਾਨੂੰ ਕਿੱਥੋਂ?
ਜੀ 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 ਕੀ ਹੋ ਜਾਂਦਾ, ਰਾਈਟ।
ਕਹਿੰਦੇ ਮਿਹਨਤ ਕਰਨੀ ਪੈਂਦੀ ਆ।
ਹਾਂ
ਉਹੀ ਮੈਂ ਮੈਂ ਹਮੇਸ਼ਾ ਇਹੀ ਕੋਸ਼ਿਸ਼ ਕੀਤੀ ਆ, ਮੈਂ ਵੀਰੇ ਤੋਂ ਇਹ ਗੱਲ ਬਹੁਤ ਸਿੱਖੀ ਆ ਕਿ ਚਾਹੇ ਜੋ ਮਰਜ਼ੀ ਹੋ ਜਾਵੇ, ਤੁਹਾਨੂੰ ਕਿਤੇ ਨਾ ਕਿਤੇ ਆਪਣਾ ਕੰਮ ਤੁਹਾਡੇ ਮੂਹਰੇ ਆ ਹੀ ਜਾਣਾ ਕੀਤਾ ਕਿ ਕੀ ਕੀਤਾ ਸੀ ਲਾਈਫ 'ਚ।
ਹਾਂ ਕੀ ਕੀਤਾ ਸੀ ਜੀ।
ਸੋ ਉਹ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਕਰਿਆ ਕਰੋ, ਕੱਲ੍ਹ ਨੂੰ ਤੁਸੀਂ ਵੀ ਆਪਣੀ ਫੈਮਿਲੀ ਨਾਲ ਸੁਣਨਾ ਹੈ।
ਹਾਂ, ਰਾਈਟ ਜੀ,
ਔਰ ਇਹ ਮੇਰੇ ਫਾਦਰ ਸਾਹਿਬ ਨੇ ਵੀ ਗੱਲ ਕਿਹਾ ਸੀਗਾ ਜਦੋਂ ਸ਼ੁਰੂ ਹੋਇਆ ਸੀ ਕਿ ਬੇਟਾ ਜ਼ਿੰਦਗੀ 'ਚ ਕੰਮ ਉਹੀ ਕਰਿਓ, ਚਾਹੇ ਉਹ ਮੂਵੀਜ਼ ਹੋਣ, ਗਾਣਾ, ਤੁਸੀਂ ਆਪਣੀ ਫੈਮਿਲੀ ਨਾਲ ਬਹਿ ਕੇ ਦੇਖ ਸਕੋ ਉਸ ਚੀਜ਼ ਨੂੰ।
ਰਾਈਟ ਰਾਈਟ। ਸੋ ਪਰ ਜਦੋਂ ਉਹ ਸਕਰੀਨ ਤੇ ਐਕਟਰ ਬਣ ਕੇ ਆਉਂਦੇ ਆ, ਫਿਰ ਉਦੋਂ ਵੀ ਗੱਜ ਵੱਜ ਕੇ ਆਉਂਦੇ ਆ, ਜਿਵੇਂ ਲਾਹੌਰੀਏ ਤੁਸੀਂ ਨਾਲ ਕੀਤੀ ਸੀ, ਹਨਾ?
ਹਾਂ ਜੀ, ਬਿਲਕੁਲ, ਦੇ ਲਓ, ਹਾਂ ਦੇ ਲਓ, ਦੇ ਲਓ, ਉਹੀ। ਬਟ ਉਹਨਾਂ ਨੇ ਫਿਲਮਾਂ 'ਚ ਵੀ Virsa ਹੀ ਦਿਖਾਇਆ ਜ਼ਿਆਦਾ, ਹਨਾ?
ਜੀ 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 ਜੀ
ਉਹ ਕੋਈ ਉਹ ਆਪਣੇ ਹਿਸਾਬ ਨਾਲ ਕੋਈ ਆਪਣੇ ਕਰਨ ਨੂੰ ਕੀ ਨਹੀਂ ਕਰ ਸਕਦੇ। ਜੋ ਜਿਹੜਾ ਬੰਦਾ ਮੋੜ ਫਿਲਮ ਤੇ ਬਾਈ ਕਰੋੜ ਰੁਪਇਆ ਲਾ ਸਕਦਾ, ਤੇ ਉਹ ਆਪਣੇ ਆਪ ਨੂੰ ਦਿਖਾਉਣ ਲਈ ਕੁਝ ਵੀ ਕਰ ਸਕਦਾ।
ਲਾ ਸਕਦਾ, ਰਾਈਟ।
ਬਟ ਬੈਸਟ ਚੀਜ਼ ਇਹ ਆ, ਆਪਣੇ ਰੂਟਸ ਨਾਲ ਬਹੁਤ ਪਿਆਰ ਕਰਦਾ ਵੀਰਾ।
ਜੀ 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 ਹਾਂ, ਰਾਈਟ। ਸੋ ਇੱਕ ਸੀਨ ਬਾਰੇ ਮੈਂ ਮਤਲਬ ਤੁਹਾਨੂੰ ਤੁਸੀਂ ਵੀ ਹਨਾ, ਮਤਲਬ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਸ਼ਕੇ ਮੂਵੀ ਦਾ ਇੱਕ ਸੀਨ ਆ, ਕਿਸੇ ਵਜ੍ਹਾ ਕਾਰਨ ਉਹ ਆਪਣੇ ਮਤਲਬ ਮਿਲ ਨਹੀਂ ਪਾਉਂਦਾ, ਹਨਾ, ਉਹ ਸੰਜੀਦਾ ਜੀ ਨੂੰ ਨਹੀਂ ਮਿਲ ਪਾਉਂਦੇ, ਉਹਨਾਂ ਦਾ ਵਿਆਹ ਨਹੀਂ ਹੋ ਪਾਉਂਦਾ।
ਹੂੰ
ਫਿਰ ਅਖੀਰ ਦੇ ਵਿੱਚ ਰੂਪੀ ਜੀ ਨਾਲ ਉਹਨਾਂ ਦਾ ਵਿਆਹ ਹੋ ਜਾਂਦਾ ਆ, ਹਨਾ?
ਹੂੰ
ਤੇ ਸੰਜੀਦਾ ਤੇ ਉਹ ਅਖੀਰ ਦੇ ਵਿੱਚ ਮਿਲਦੇ ਆ ਤੇ ਉਹ ਕਹਿੰਦੇ ਆ ਵੀ ਯਾਰ ਕਾਸ਼ ਗਲਤਫਹਿਮੀਆਂ ਨਾ ਹੁੰਦੀ ਤੇ ਆਪਾਂ ਮਿਲ ਜਾਂਦੇ ਤਾਂ ਕੁਝ ਚੰਗਾ ਹੋਣਾ ਸੀਗਾ।
ਹੂੰ ਹੂੰ
ਤੇ ਅਮਰਿੰਦਰ ਭਾਜੀ ਕਹਿੰਦੇ ਆ ਵੀ ਕੁਝ ਵੀ ਚੰਗਾ ਹੁੰਦਾ, ਪਰ ਜੇ ਜੋ ਸਾਹਮਣੇ ਹੋ ਰਿਹਾ ਨਾ, ਕਿਉਂਕਿ ਸਾਹਮਣੇ ਉਹਨਾਂ ਦੇ ਸਿਸਟਰ ਤੇ ਰੂਪੀ ਡਾਂਸ ਕਰ ਰਹੇ ਹੁੰਦੇ ਆ, ਵੀ ਜਿੰਨਾ ਮਰਜ਼ੀ ਸੋਹਣਾ ਹੁੰਦਾ ਸਾਡੇ ਇਸ਼ਕ ਦੇ ਵਿੱਚ, ਪਰ ਇਸ ਤੋਂ ਸੋਹਣਾ ਕੁਝ ਵੀ ਨਹੀਂ ਹੋਣਾ ਸੀ, ਹਨਾ?
ਹੂੰ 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 ਇਸ ਤੋਂ ਸੋਹਣਾ, ਵਾਹ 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 ਵਾਹ, ਕੀ ਬਾਤ, ਦੇਖ ਲਓ ਇਹੀ, ਹਾਂ।
ਤਾਂ ਇਹ ਬਹੁਤ ਮਤਲਬ ਡੀਪ ਕਲਾ ਆ ਉਹਨਾਂ ਦੀ, ਹਨਾ?